ਵੀ ਤੇਜ਼ਾਬ ਬਣਦਾ ਹੈ ਤੇ ਫਿਰ ਦਵਾਈ ਦੀ ਥਾਂ ਤੇ ਇੱਕ ਆਪਾਂ ਘਰੇਲੂ ਦਵਾਈ ਬਣਾ ਲਈਏ। ਇੱਕ ਗਲਾਸ ਐਸੇ ਤਰ੍ਹਾਂ ਇੱਕ ਪਾਣੀ ਲਓ, ਸਿੰਪਲ ਸਿੰਪਲ ਪਾਣੀ ਦੇ ਵਿੱਚ ਤੁਸੀਂ ਕੀ ਕਰੋ ਕਿ 2 ਚਮਚ ਦੁੱਧ ਦੇ ਪਾ ਲਓ। ਸਿਰਫ 2 ਚਮਚ ਦੁੱਧ ਦੇ ਪਾਓਗੇ, ਜਦ ਉਹਨੂੰ ਹਿਲਾ ਲੋਗੇ ਤਾਂ ਫਿਰ ਉਹ ਤੁਹਾਡੀ ਦਵਾਈ ਬਣ ਜਾਏਗੀ ਐਂਟਾਸਿਡ। ਇਹਨੂੰ ਤੁਸੀਂ ਪੀ ਲੋਗੇ, ਤੁਹਾਡਾ ਕਲੇਜਾ ਸੜਨਾ ਬੰਦ ਹੋ ਜਾਏਗਾ, ਹਾਈਪਰ ਐਸਿਡਿਟੀ ਤੁਹਾਡੀ ਠੀਕ ਹੋਣੀ ਸ਼ੁਰੂ ਹੋ ਜਾਏਗੀ। ਇਹਨੂੰ ਆਦਤ ਬਣਾ ਲਓ। ਗਰਮੀ ਦੇ ਵਿੱਚ ਅਕਸਰ ਤੁਸੀਂ ਇਹਨੂੰ ਪੀ ਲਿਆ ਕਰੋ। ਜਦੋਂ ਤੁਸੀਂ ਪੀਂਦੇ ਰਹੋਗੇ ਤੇ ਤੁਹਾਡੇ ਜਿਹੜੀ ਇਹ ਬਰਨਿੰਗ ਹੁੰਦੀ ਹੈ, ਸਾੜ ਪੈਂਦਾ ਕਲੇਜੇ 'ਚ, ਬਿਲਕੁਲ ਠੀਕ ਹੋ ਜਾਏਗਾ। ਅਗਰ ਤੁਸੀਂ ਇੱਕ ਗਲਾਸ ਦੁੱਧ ਦਾ ਪੀਂਦੇ ਹੋ ਤੇ ਇਹਨੂੰ ਹਜਮ ਕਰਨ 'ਚ ਬਹੁਤ ਤਾਕਤ ਲੱਗਦੀ ਆ, ਪਰ ਜਦ ਤੁਸੀਂ 2 ਚਮਚ ਇੱਕ ਗਲਾਸ ਪਾਣੀ ਵਿੱਚ ਦੁੱਧ ਪੀਂਦੇ ਹੋ ਤਾਂ ਉਹਦੇ ਨਾਲ ਬਹੁਤ ਵੱਡੇ ਫਾਇਦੇ ਹੁੰਦੇ ਆ। ਜਰਾ ਕਰਕੇ ਦੇਖਿਓ, ਖਹਿੜਾ ਛੱਡੋ ਤੇਜ਼ਾਬ ਵਾਲੀਆਂ ਦਵਾਈਆਂ ਦਾ।